ਚੰਗੀ ਸਿੰਗੀ ਸੁੰਗੀ ਹੈ, ਲਾਲ ਬੱਕਰੀ ਦਾ ਬੱਚਾ,
ਲਾਲ ਅੱਖ ਤੋਂ ਬੱਚਾ।
ਅੱਖ ਲਾਲ ਆ।
ਹਾਂ, ਲਾਲ ਅੱਖ ਦਾ
ਲਾਲ ਅੱਖ ਦੀ ਕੋਈ ਚੱਕਰ ਨਹੀਂ, ਅਸਲ ਤਾਂ ਲਾਲ ਅੱਖ ਬਣੀ ਹੋਈ ਹੈ, ਕਿਉਂਕਿ ਇਹ ਤਾਂ ਸੁਣਾ ਜਾਂ ਸਾਨੇ ਵਿੱਚ ਦੀ ਕੰਮ ਖਰਾਬ ਕਰਦਾ ਸੀ।
ਤਾਂ ਹੀ ਰੱਖਿਆ ਜੀ ਇਹ।
ਉਹ ਬਾਈ ਚਿੱਟੀ ਅੱਖ ਦੀ ਹੋਵੇ, ਚਿੱਟੀ ਅੱਖ ਨੂੰ ਕੀ ਹੈ, ਤਾਂ ਆਪਣੀ ਘਰ ਦੀ ਖੇਤੀ ਹੈ।
ਹਾਂ
ਹੁਣ ਬੰਦਿਆਂ ਦੇ ਕਿਹੜਾ ਲੈਂਚ ਨਹੀਂ ਪੈਂਦੇ, ਆਪਾਂ ਹੱਥ ਨੂੰ ਬੱਕਰੀ ਦੇ ਲੈਂਚ ਪਵਾ ਦਾਂਗੇ, ਲਾਲ ਤੋਂ ਚਿੱਟੀ ਅੱਖ ਬਣਾ ਦਾਂਗੇ।
ਹਾਂ,
ਕਿਉਂ ਜੀ, ਸਭ ਕੁਝ ਚੱਲਦਾ ਹੈ।
ਆ ਪੱਟ ਦੇ ਜੀ,
ਆ ਦੇਖ,
ਪੈਸਾ ਦੇਖ ਤਮਾਸ਼ਾ।
ਆ ਪੜਦਾ ਬੱਚਾ।
ਤੇ ਆਪਾਂ ਇਹਨਾਂ ਨਾਲ ਦੋ ਚਾਰ ਗੱਲਾਂ ਬਾਤਾਂ ਕਰਦੇ ਆ, ਕਿਉਂ ਸਭ ਦਾ ਹਾਲ ਚਾਲ ਪੁੱਛਣਾ ਕਿ ਬੁਲਾਉਂਦਾ, ਅਸੀਂ ਉਹਨੂੰ ਉੱਥੋਂ ਸੱਦ ਕੇ ਬੁਲਾਉਂਦੇ, ਕਿਉਂ ਪਾਲੀ ਭਾਈ ਨੇ ਸਾਡੇ ਹਾਲੀ ਭਾਲੀ, ਅਸੀਂ ਤਾਂ ਇਹਨਾਂ ਦੀਆਂ ਸੁੱਖਾਂ ਮੰਗਦੇ ਆ ਕਿ ਇਹਨਾਂ ਦਾ ਦਿੱਤਾ ਖਾਂਦੇ ਆ।
ਲੈ ਵਾ ਇਧਰ ਆਈ।
ਪਰਮਾਤਮਾ ਇਹਨਾਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ। ਤੇ ਇਹ ਹੈ ਬਿੱਟੂ ਤੇ ਲਮਾਲਾ ਬਿੱਟੂ ਖਾਨ,
ਤੇ ਲਮਾਲਾ
ਹਾਂਜੀ,
ਇਹ ਬਿੱਟੂ ਖਾਨ ਬੜਾ ਸ਼ੈਤਾਨ, ਤੇ ਜਿਹਨੇ ਲੁੱਟ ਲਿਆ ਜਹਾਨ। ਕਿਵੇਂ ਲੁੱਟਿਆ? ਦੂਏ ਲੁੱਟ ਨਹੀਂ ਲੁੱਟਿਆ, ਇਹ ਲੁੱਟਣ ਦੇ ਵੀ ਕਈ ਢੰਗ ਹੁੰਦੇ ਨੇ, ਇਹਨਾਂ ਦੇ ਕਾਰਨ ਲੁੱਟਿਆ। ਜਿਹਨੇ ਵਧੀਆ ਬਰੀਡਾਂ ਸਾਂਭ ਕੇ ਰੱਖੀਆਂ, ਲੋਕਾਂ ਦਾ ਦਿਲ ਲੁੱਟਿਆ। ਇਹ ਬੱਕਰੀਆਂ ਦੇ ਦੇਖੋ ਤੁਸੀਂ ਪਿੰਡੇ ਕਹੇ ਜਿਹੇ ਨੇ, ਬਰੀਕ ਚਮੜੀ ਦੀਆਂ ਬੱਕਰੀਆਂ ਜਿਹਨੇ ਕਿ ਸਾਂਭ ਕੇ ਰੱਖ ਰੱਖੀਆਂ ਨੇ। ਇੰਨੀਆਂ ਜਿਹੀਆਂ ਬੱਕਰੀਆਂ ਕਿਤੇ ਦੇਖਣ ਗਿਆ ਨੂੰ ਨਹੀਂ ਮਿਲਦੀ ਚੰਗੀ। ਇੱਧਰ ਆ ਕੇ ਸਾਨੂੰ ਕੱਲੀ ਕੱਲੀ ਬੱਕਰੀ ਦਾ ਰਿਜ਼ਲਟ ਦੇ ਵਧੀਆ ਵਧੀਆ ਦਾ, ਚੰਗੀ ਤੋਂ ਚੰਗੀ ਬੱਕਰੀ ਚਮਕਦਾਰ ਪਿੰਡੇ ਦੀ ਦਿਖਾ।
ਤਾਂ ਸਾਰੀਆਂ ਚੰਗੀਆਂ ਲਈ ਫਿਰਦਾ ਹੈ।
ਸਾਰੀਆਂ ਚੰਗੀਆਂ ਨੇ, ਕਿਹੜੀ ਫੜ ਲਈ ਜੀ?
ਬਾਈ ਕਹਿੰਦਾ ਇੱਧਰ ਨੂੰ ਹੋਈ ਮਾੜਾ ਜਿਹਾ ਕੈਮਰਾ ਘੁਮਾ। ਬਾਈ ਕਹਿੰਦਾ ਵੀ ਸਾਰੀਆਂ ਹੀ ਚੰਗੀਆਂ ਨੇ, ਤੈਨੂੰ ਕੀ ਕੀ ਹਾਲ ਸੁਣਾਈਏ ਇਹਨਾਂ ਮੇਮਾਂ ਦੇ, ਇੱਕ ਫੜ ਲਈ ਤੇ ਇੱਕ ਛੱਡਤੀ।
ਅੱਛਾ।
ਇਹ ਨਹੀਂ ਪਤਾ ਵੀ ਕਿਹੜੀ ਛੱਡੀ ਤੀ ਤੇ ਕਿਹੜੀ ਫੜ ਲਈ। ਮੈਨੂੰ ਤਾਂ ਇਹ ਲੱਗਦਾ ਵੀ ਇੱਕ ਨਕਸ਼ੇ ਦੀਆਂ ਲੱਗਦੀਆਂ ਨੇ। ਕਈ ਪੱਠਾਂ ਦਾ ਜਮੀ ਇੱਕ ਨਕਸ਼ੇ ਨੂੰ ਨਕਸ਼ਾ ਬਾਈ ਨੇ ਮਿਲਿਆ ਤਾਂ। ਤੇ ਲੋਕ ਪੂਰਾ ਕਰਦਾ, ਲੋਕ ਮੇਰਾ ਖਿਆਲ ਅੱਜ ਐਂ ਕਹਿੰਦੇ ਨੇ, ਉਹ ਬਾਈ ਰਾਜੂ ਸਾਨੂੰ ਕੱਦ ਵਾਲੀ ਦਵਾ ਦੇ। ਬਾਹਰੋਂ ਫੋਨ ਆਉਂਦੇ ਨੇ ਮਹਾਰਾਸ਼ਟਰ ਬੰਦਿਆਂ ਤੋਂ, ਅਰੇ ਭਾਈ ਰਾਜੂ ਮੁਝੇ ਲੰਬੇ ਕਾਨ ਕੀ ਬੱਕਰੀ ਦਵਾ ਦੇ। ਰਾਤ ਨੂੰ ਮਰੇ ਨਾਲ ਬਹੁਤ ਪਕਾਈ ਕੁੱਟਦੇ ਨੇ। ਮੇਰੇ ਕੋ ਰਾਜੂ ਭਾਈ ਬਿਆਲੀ ਪੰਤਾਲੀ ਇੰਚ ਕੀ ਬੱਕਰੀ ਦਵਾ ਦੇ। ਉਹ ਰਾਜੂ ਕਿੱਥੋਂ ਦਵਾਉ ਤੈਨੂੰ ਬੱਕਰੀ ਬਿਆਲੀ ਪੰਤਾਲੀ ਦੀ? ਕਮਲਿਆ ਲੋਕਾਂ ਕਿਉਂ ਕਮਲਾ ਹੋ ਗਿਆ? ਮੈਂ ਉਹ ਪਹਿਲਾਂ ਮੈਂ ਗੱਲਾਂ ਕਰਕੇ ਦਿਆਂ ਵੀ ਬਰੀਡ ਦੇਖੋ, ਨਸਲ ਦੇਖੋ। ਹੁਣ ਆਹ ਬੱਕਰੀਆਂ ਦੇ ਵਿੱਚ ਅੱਜ ਕੋਈ ਵੀ ਘਾਟ ਨਹੀਂ ਹੈਗੀ ਕਿਸੇ ਗੱਲ ਦੀ। ਮੇਰਾ ਖਿਆਲ ਅਣਤ ਗਿਣਤ ਮੈਂ ਨਹੀਂ ਗਿਣੀਆਂ ਵੀ ਪੰਤਾਲੀ ਚਾਲੀ ਬੱਕਰੀਆਂ ਆਰਾਮ ਤੋਂ ਹੋਣਗੀਆਂ। ਇੱਕੋ ਹੀ ਘਰ ਦੀਆਂ ਨੇ ਮੇਰੇ, ਇੱਕੋ ਹੀ ਘਰ ਦੀਆਂ ਪੰਤਾਲੀ ਚਾਲੀ ਬੱਕਰੀਆਂ ਨੇ।
ਹਾਂਜੀ ਹਾਂਜੀ,
ਵੀ ਬਾਈ ਦੇ ਧੰਨਵਾਦ ਆ, ਮੈਂ ਇਹਨੂੰ ਬਹੁਤ ਜੀ ਆਇਆਂ ਆਖਦਾ, ਚੰਗਾ ਬੰਦਾ ਸਮਝਦਾ ਜਿਹਨੇ ਬਰੀਡ। ਇਹ ਵੀ ਲੋਕ ਕੰਮ ਛੱਡ ਕੇ ਬੱਕਰੀਆਂ ਦੇ ਫਾਰਮ ਕਰੀ ਬੈਠੇ ਨੇ, ਤੇ ਸਾਡੀ ਤਾਂ ਘਰ ਦੀ ਨੌਕਰੀ ਹੈ, ਜੇ ਕੋਈ ਇਹਨਾਂ ਨੂੰ ਸਾਂਭੂਗਾ। ਮੈਂ ਬਾਈ ਦੇ ਬਹੁਤ ਧੰਨਵਾਦ ਕੁਰਬਾਨੀ ਸਮਝਦਾ ਵੀ ਜਿਹਨੇ ਚੰਗਾ ਵਿਰਸਾ, ਚੰਗੀ ਬਰੀਡ, ਅੱਜ ਦੇ ਜ਼ਮਾਨੇ ਦੇ ਵਿੱਚ ਚੰਗੇ ਬੱਕਰੇ ਬੱਕਰੀਆਂ ਬਾਈ ਸਾਡਾ ਸਾਹਮਣੇ ਬੈਠਾ ਹੈ। ਬਾਈ ਜੀ ਕਿੰਨਾ ਕੁ ਸ਼ੌਂਕ ਹੈ ਇਹਨਾਂ ਦਾ?
ਸ਼ੌਕ ਦਾ ਵੀਰੇ ਬਹੁਤ ਮਤਲਬ ਰਾਤ ਨੂੰ ਵੀ ਸੌਣ ਨੂੰ ਜੀ ਨਹੀਂ ਕਰਦਾ, ਇਹੋ ਜਿਹਾ ਦਿਲ ਕਰਦਾ ਵੀ ਬੱਚੇ ਫਰੀ ਜਾਈਏ ਬਸ।
ਅੱਛਾ ਅੱਛਾ, ਬਾਈ ਕਹਿੰਦਾ ਵੀ ਰਾਤ ਨੂੰ ਵੀ ਮੇਰਾ ਸੌਣ ਨੂੰ ਜੀ ਨਹੀਂ ਕਰਦਾ, ਵੀ ਵਿੱਚੇ ਫਿਰੀ ਜਾਵਾਂ, ਦੇਖ ਲਾਂ ਵੀ ਕਿਹੜੀ ਸੁੱਤੀ ਹੈ, ਕਿਹੜੀ ਜਗਾਲਾ ਕਰਦੀ ਹੈ, ਕਿਹੜੀ ਰਾਤ ਨੂੰ ਰੱਬ ਦਾ ਹਾਲਾ ਭਰਦੀ ਹੈ। ਉਹ ਰੱਬ ਦਾ ਹਾਲਾ ਵੀ ਦੱਸੂਗਾ ਮੈਂ ਤੁਹਾਨੂੰ ਕਿਵੇਂ ਭਰਦੀ ਹੈ, ਲਾਣੇਦਾਰ ਨੂੰ ਤਾਂ ਪਤਾ ਹੋਣਾ। ਇਹ ਐ ਕਹਿੰਦੀਆਂ ਨੇ ਰਾਤ ਨੂੰ, ਬਈ ਰੱਬਾ ਸਾਡਾ ਆਜੜੀ ਪਾਲੀ ਜਿਉਂਦਾ ਰਹੇ ਸਾਨੂੰ ਚਾਰਨ ਵਾਲਾ, ਜਿਹੜੇ ਨੇ ਅਸੀਂ ਸਾਂਭ ਲੀਆਂ ਉਹਦੇ ਤਾਂ ਅਸੀਂ ਚਿੱਠੇ ਤਾਰ ਦਾਂਗੇ, ਤਾਰਦੀਆਂ ਵੀ ਨੇ।
ਤਾਰਦੀਆਂ ਜੀ।
ਜਿਹਨੇ ਅਸੀਂ ਨਹੀਂ ਸਾਂਭੀਆਂ ਇਹ ਉਹਨੂੰ ਮਾਰਦੀਆਂ ਵੀ ਨੇ, ਇੱਕ ਲੱਖ ਤੋਂ ਮਾਰ ਦਿੰਦੀਆਂ ਨੇ। ਲਾਣੇਦਾਰ ਪੱਕੀ ਗੱਲ ਆ, ਝੂਠ ਨਾ ਜਾਣੀ। ਇਹ ਗੱਲਾਂ ਬਾਈ ਮੇਰੀਆਂ ਸੱਚੀਆਂ ਨੇ ਤਾਂ ਨੋਟ ਕਰ ਲਿਓ, ਨਹੀਂ ਮੈਨੂੰ ਪਕਾਈ ਕੋਈ ਗਲਾ ਮਾਰਨ ਦੀ ਲੋੜ ਨਹੀਂ, ਕਿਉਂ ਸਾਰਾ ਦਿਨ ਮੇਰਾ ਕੰਮ ਰੋਜ਼ ਦਾ ਹੀ ਹੈ ਇਹ। ਅੱਜ ਤਾਂ ਹੈ ਨਹੀਂ, ਅੱਜ ਤਾਂ ਚਲੋ ਮੇਲਾ ਆਪਣਾ, ਗੱਡ ਗੱਡ ਕੇ ਖਾੜੇ ਲਾਉਣੇ ਲਾਉਣੇ ਨੇ। ਅਸੀਂ ਛੋਟੇ ਕਲਾਕਾਰ ਆ, ਸਾਡੇ ਸਟੇਜਾਂ ਤੇ ਗਾਉਣ ਵਾਲੇ ਵੱਡੇ ਕਲਾਕਾਰ ਨੇ, ਸਾਡੇ ਉਸਤਾਦ ਨੇ, ਅਸੀਂ ਸਾਡੇ ਬੱਕਰੀਆਂ ਵਾਲਿਆਂ ਦੇ ਕਲਾਕਾਰ ਆ ਭਾਈ। ਉਹ ਗੱਲ ਹੈ ਵੀਡੀਓ ਫਿਲਮ ਵਾਲਿਆਂ ਜੋ ਕਹਿੰਦਾ ਕੋਈ ਚੋਰ ਛੋਟਾ ਕੋਈ ਮੋਟਾ, ਚੋਰ ਸਾਰੇ ਹੀ ਨੇ, ਕੋਈ ਚੋਰੀ ਛੋਟੀ ਕਰਦਾ ਕੋਈ ਮੋਟੀ ਕਰਦਾ। ਅਸੀਂ ਕੋਈ ਕਲਾਕਾਰ ਬਾਹਲਾ ਗਾਉਂਦਾ, ਅਸੀਂ ਘੱਟ ਗਾ ਲੈਂਦੇ ਆ ਭਾਈ। ਅਸੀਂ ਕਾਹਦੀ ਕਲਾਕਾਰੀ ਕਰਦੇ ਆ? ਸਾਡੀਆਂ ਪਰੀਆਂ ਦੀ, ਕਿਉਂਕਿ ਸਾਡੀਆਂ ਪਰੀਆਂ ਜਿਉਂਦੀਆਂ ਰਹਿਣ, ਜਿਨ੍ਹਾਂ ਦੀ ਅਸੀਂ ਕਮਾਈ ਖਾਂਦੇ ਆ। ਤੇ ਦੋ ਚਾਰ ਗੱਲਾਂ ਮੇਰਾ ਬਾਈ ਦੱਸੂਗਾ,
ਆ ਬੱਕਰੀ ਦਿਖਾ ਦੋ।
ਦੱਸੂ
ਆ ਫੈੜ ਆ ਵੀਰੇ ਪੱਠ,
ਦੱਬ ਕੇ ਬੋਲ।
ਫੈੜ ਆ ਪੱਠ ਵੀਰੇ, ਜਮਾਂ ਹੀ ਛੇ ਦੰਦ ਹੋ ਗਈ।
ਅੱਛਾ, ਲਵਾਈ ਨਹੀਂ ਹਲੇ।
ਨਾ ਨਾ ਜੀ, ਜਮਾਂ ਹੀ ਨਹੀਂ।
ਅੱਛਾ,
ਇਹ ਕਹਿੰਦਾ ਸੂਈ ਨਹੀਂ ਹੈਗੀ ਹਲੇ, ਫੈੜ ਪੱਠ ਹੈ, ਮੇਰਾ ਖਿਆਲ ਵੀ ਉਨਤਾਲੀ ਇੰਚ ਦੀ ਹੋਣੀ, ਇੱਕ ਘੱਟ ਚਾਲੀ ਮੈਂ ਤਾਂ ਮਿਲੀ ਨਹੀਂ, ਪਰ ਮੈਂ ਮਿਲ ਲਈ, ਮੇਰੀ ਤੁੰਨ ਤੱਕ ਆ ਗਈ।
ਚਾਲੀ ਤੋਂ ਬਾਹਰ ਜਾਊ ਮੱਲਾ ਦਾ ਤਾਂ।
ਚਾਲੀ ਤੋਂ ਬਾਹਰ ਜੀ ਇਹ ਬਿਆਲੀ ਤਰਤਾਲੀ ਤੱਕ ਹੋਊਗੀ ਜਦ ਤੱਕ ਸੂਊਗੀ।
ਸਹੀ ਆ।
ਵੀ ਸੁਨੱਖੀ ਪੱਠ ਹੈ, ਕੱਦ ਕਾਠ ਕੱਢੂਗੀ। ਬਾਈ ਸੰਗ ਦਾ ਥੋੜਾ ਜਿਹਾ ਬੋਲਦਾ, ਕਿਉਂ ਮੈਨੂੰ ਤਾਂ ਹੁਣ ਸੰਗ ਨਹੀਂ ਰਹੀ ਭਾਈ, ਮੇਰੀ ਤਾਂ ਸੰਗ ਖੁੱਲੀ ਹੋਈ ਹੈ।
ਹਾਂ ਜੀ, ਹਾਂ ਜੀ।
ਕਿਉਂ ਜੀ
ਇੱਧਰ ਨੂੰ ਹੋ ਮਾੜਾ ਜਿਹਾ ਬੱਕਰੀਆਂ
ਉਰੇ ਆ ਜਾਓ, ਇੱਥੇ ਆ ਜਾਓ ਯਾਰ।
ਸਿੱਧੀਆਂ ਜਿਹੀਆਂ ਗੱਲਾਂ ਨੇ ਤਾਂ ਮਾਸੀ ਦਾ ਹੀ ਕਹਿੰਦਾ। ਤੇ ਵਧੀਆ ਬਰੀਡ ਹੈ, ਚੰਗੀ ਸਿੰਗੀ ਸੁੰਗੀ ਹੈ, ਲਾਲ ਬੱਤੀ ਦਾ ਬੱਚਾ,
ਆ ਲੱਖ ਤੋਂ ਬੱਚਾ।
ਅੱਖ ਲਾ ਲਾ।
ਹਾਂ, ਲਾ ਲੱਖ ਲਾ।
ਲਾਲ ਅੱਖ ਦੀ ਕੋਈ ਚੱਕਰ ਨਹੀਂ, ਅਸਲ ਤਾਂ ਲਾਲ ਅੱਖ ਬਣੀ ਹੋਈ ਹੈ, ਕਿਉਂਕਿ ਇਹ ਤਾਂ ਸੁਣਾ ਜਾਂ ਸਾਨੇ ਵਿੱਚ ਦੀ ਕੰਮ ਖਰਾਬ ਕਰਦਾ ਸੀ।
ਤਾਂ ਹੀ ਰੱਖਿਆ ਜੀ ਇਹ।
ਉਹ ਬਾਈ ਚਿੱਟੀ ਅੱਖ ਦੀ ਹੋਵੇ, ਚਿੱਟੀ ਅੱਖ ਨੂੰ ਕੀ ਹੈ, ਤਾਂ ਆਪਣੀ ਘਰ ਦੀ ਖੇਤੀ ਹੈ।
ਹਾਂ
ਹੁਣ ਬੰਦਿਆਂ ਦੇ ਕਿਹੜਾ ਲੈਂਚ ਨਹੀਂ ਪੈਂਦੇ, ਆਪਾਂ ਹੱਥ ਨੂੰ ਬੱਕਰੀ ਦੇ ਲੈਂਚ ਪਵਾ ਦਾਂਗੇ, ਲਾਲ ਤੋਂ ਚਿੱਟੀ ਅੱਖ ਬਣਾ ਦਾਂਗੇ।
ਹਾਂ ਹਾਂ।
ਕਿਉਂ ਜੀ, ਸਭ ਕੁਝ ਚੱਲਦਾ ਹੈ।
ਆ ਪੱਠ ਦੇ ਦੇ,
ਆ ਦੇਖ,
ਐਸਾ ਦੇਖ ਤਮਾਸ਼ਾ।
ਆ ਪੱਠ ਦਾ ਬੱਚਾ।
ਇਹ ਪੜਦਾ ਬੱਚਾ ਜੀ ਬਹੁਤ ਵਧੀਆ ਦਾ, ਤੇ ਬਾਈ ਦੇ ਧੰਨਵਾਦ।
ਦੇਖ ਬੱਕਰੀ।
ਤੇ ਆ ਬੱਕਰੀਆਂ ਦਾ ਅੱਜ ਬਾਈ ਨੂੰ ਮੁੱਲ ਵੀ ਲੱਗਿਆ ਸੀ, ਚਲੋ ਬਾਈ ਨੇ ਨਹੀਂ ਦੇਣੀਆਂ, ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ ਵਾਸਤੇ ਰੱਖੀ ਹੋਈਆਂ ਨੇ। ਬਾਈ ਕਹਿੰਦਾ ਰਾਜੂ ਬਾਈ ਮੈਨੇ ਵੇਚਣੀਆਂ ਨਹੀਂ,
ਪੈਸੇ ਤਾਂ ਕਦ ਮਰਜ਼ੀ ਕਰ ਲਓ ਇਕੱਠੇ ਜੀ, ਬੱਕਰੀ ਨਹੀਂ ਪਾਣੀ।
ਪੈਸੇ ਦਾ ਕਹਿੰਦਾ ਕਦੇ ਚੁਗਲੋ ਧਰਤੀ ਤੇ ਖਿੰਡੇ ਪਏ ਨੇ, ਪਰ ਕੋਈ ਚੁਗਣ ਵਾਲਾ ਚਾਹੀਦਾ।
ਹਾਂ ਜੀ,
ਇਹ ਚੁਗਣ ਦੇ ਵੀ ਢੰਗ ਹੁੰਦੇ ਨੇ।
ਢੰਗ ਹੁੰਦੇ ਨੇ ਜੀ।
ਮਾਇਆ ਬਹੁਤ ਪਈ ਹੈ ਧਰਤੀ ਤੇ, ਮੈਂ ਰੋਜ਼ ਕਹਿਣਾ, ਪਰ ਲੋਕੋ ਚੁਗਣੇ ਸਿੱਖੋ ਇਮਾਨਦਾਰੀ ਨਾਲ, ਆਪਾਂ ਪਰ ਚੁਗ ਨਹੀਂ ਸਕਦੇ।
ਨਾ। ਹਾਂ ਹਾਂ, ਆ ਬਰੀਡਰ ਆ ਜੀ।
ਆਹ
ਤੜਕੇ ਚਾਰ ਵਜੇ ਲਾਣੇਦਾਰ ਨੂੰ ਪਤਾ ਹੈ, ਓਏ ਸਭ ਨੂੰ ਖੁੱਲੇ ਦਰਬਾਰੇ ਰਿਜ਼ਕ ਰੋਟੀ ਰੱਬ ਦਿੰਦਾ ਹੈ, ਭਰ ਭਰ ਮੁੱਠੀਆਂ ਵੰਡਦਾ ਹੈ। ਓਏ ਖੁੱਲੇ ਦਰਵਾਜ਼ੇ ਤਿੰਨ ਵਜੇ ਰੱਖਿਆ ਕਰੋ, ਪਰਮਾਤਮਾ ਘਰੇ ਸਭ ਦੇ ਆਉਂਦਾ ਹੈ, ਬੂਹੇ ਬੰਦ ਕਦੇ ਨਾ ਕਰਿਆ ਕਰੋ। ਇਹ ਗੱਲਾਂ ਨੋਟ ਕਰਿਓ ਰਾਜੂ ਦੀਆਂ। ਪਰਮਾਤਮਾ ਰਿਜ਼ਕ ਰੋਟੀ ਸਭ ਨੂੰ ਦਿੰਦਾ ਹੈ, ਜੇ ਪਰਮਾਤਮਾ ਤੋਂ ਆਪਾਂ ਮੰਗੀਏ, ਪਰ ਕਦੇ ਪਰਮਾਤਮਾ ਤੋਂ ਨਾ ਸੰਗੀਏ, ਖੁੱਲੇ ਦਰਬਾਰੀ ਮੰਗੀਏ। ਸੱਚ ਹੱਕ ਦੀ ਕਮਾਈ ਕਰੋ ਤੇ ਇਹਨਾਂ ਨੂੰ ਚਾਰੋ। ਧੰਨਵਾਦ ਬਾਈ ਦੇ, ਬਹੁਤੀਆਂ ਗੱਲਾਂ ਮਾਰਨ ਦਾ ਵੀ ਕੋਈ ਫਾਇਦਾ ਨਹੀਂ ਫਿਰ।
ਆ ਬੱਕਰਾ ਦਿਖਾ ਦੇ।
ਇਹਨਾਂ ਨੂੰ ਰਜਾਓ, ਆਪ ਰੱਜੋ।
ਇਹਨਾਂ ਨੂੰ ਰਜਾਓ ਤੇ ਰੱਜੋ ਤੇ ਰੱਬ ਵਾਂਗੂ ਬੱਦਲ ਵਾਂਗੂ ਗੱਜੋ, ਬੱਕਰੀਆਂ ਚਾਰ ਕੇ ਕਦੇ ਨਾ ਭੱਜੋ, ਆਰਾਮ ਨਾਲ ਤੁਰੋ।
ਆ ਲਈ ਬਾਈ, ਆ ਬੱਕਰਾ ਦਿਖਾਈ, ਆ ਬੱਕਰਾ ਦਿਖਾ ਦੇ
ਆਹ ਬੱਕਰਾ ਲੋਹੇ ਕਲਰ ਚ ਬਾਈ ਦਾ, ਚੰਗੀ ਬਰੀਡ ਦਾ ਬੱਕਰਾ ਹੈ ਤੇ ਨੱਕ ਨਕੌੜ ਦੇਖ ਸਕਦੇ ਹੋ, ਬੱਕਰਾ ਬਹੁਤ ਵਧੀਆ, ਪਿੱਠ ਪੁੱਠ ਭਾਰੀ ਹੈ, ਛਾਤੀ ਖੁੱਲੀ ਹੈ ਤੇ ਚੰਗਾ ਬੱਚੇ ਦਾ ਕੰਨ ਕੁੰਨ ਹੈ।
ਤੂੰ ਆਇਆ ਮੇਮਣਾ ਫੜ ਲਿਆ, ਇਹਦਾ ਬੱਚਾ ਦਿਖਾ।
ਮੇਰਾ ਖਿਆਲ ਵੀ ਹੋਣਾ ਅੱਠ ਦੰਦ ਫਰੈਸ਼। ਇਹ ਕੁਆਲਿਟੀ ਪਰ ਬਰੀਡ ਵਾਸਤੇ ਰੱਖੀ, ਵੇਚਣਾ ਮੁੱਚਣਾ ਨਹੀਂ।
ਹਾਂਜੀ ਹਾਂ, ਬਰੀਡਰ। ਨਾ ਨਾ ਜੀ।
ਬਾਈ ਕਹਿੰਦਾ ਮੈਂ ਤਾਂ ਕੁਛ ਵੀ ਨਹੀਂ ਵੇਚਣਾ, ਮੇਮਣਾ ਵੀ ਮਸਾਂ ਹੀ ਕਿਸੇ ਸੁੱਖ ਸੀਰਨੀ ਵਾਲੀ ਨੂੰ ਮੇਰਾ ਖਿਆਲ ਦੰਦਾ ਹੂ ਹਾੜੇ ਉੜੇ ਕੱਢ ਕੇ, ਪੱਠ ਪੁੱਠ ਵੀ ਨਹੀਂ ਦਿੰਦਾ।
ਹਾਂ ਜੀ, ਹਾਂ ਜੀ, ਨਾ ਠੀਕ। ਆ ਜੀ ਇਹਦਾ ਪੁੱਤ,
ਆ ਇਹਦਾ ਜੀ ਪੁੱਤ ਮੇਮਨੇ ਦਾ, ਆਹ ਦੇਖ ਲਓ ਨਕਸ਼ੇ ਨੂੰ ਨਕਸ਼ਾ ਮਿਲਿਆ ਤਾਂ ਬਹੁਤ ਸੋਹਣੀ ਬਰੀਡ ਹੈ, ਕੋਈ ਰੰਗ ਦੀ ਤੇਲੂਆ ਰੰਗ ਇਹਦਾ ਵਧੀਆ, ਚੰਗੀ ਸਿੰਗੀ ਹੈ ਜੀ।
ਹਾਂ, ਦੋ ਦੰਦ ਬੱਚਾ।
ਇਹ ਬਾਈ ਕਹਿੰਦਾ ਬਕਾਊ ਹੈ, ਜੇ ਕਿਸੇ ਬਾਈ ਨੂੰ ਲੋੜ ਹੋਵੇ, ਜੇ ਕਿਸੇ ਨੇ ਬਾਈ ਦਾ ਨੰਬਰ ਦੇਵਾਂਗੇ, ਸ਼ੌਂਕ ਪੂਰਾ ਕਰਨਾ ਹੋਵੇ।
ਇਹ ਸ਼ੌਕ ਪੂਰਾ ਕਰਨਾ।
ਕੀ ਨੰਬਰ ਹੈ ਜੀ ਤੁਹਾਡਾ? ਬੋਲੋ
ਪਚਾਨਵੇਂ ਨੌ ਚੌਵੀ ਇਕਾਨਵੇਂ ਦੋ ਸੌ ਵੀਹ,
ਦੁਬਾਰਾ ਫੇਰ।
ਇੱਕ ਵਾਰ।
ਪਚਾਨਵੇਂ ਨੌ ਸੌ ਚੌਵੀ ਇਕਾਨਵੇਂ ਦੋ ਸੌ ਵੀਹ।
ਠੀਕ ਹੈ।
ਧੰਨਵਾਦ ਜੀ, ਸਤਿ ਸ੍ਰੀ ਅਕਾਲ। ਜੇ ਕਿਸੇ ਨੇ ਬਾਈ ਨੂੰ ਟੱਕਰਨਾ ਤਾਂ ਸਿੱਧਾ ਸੰਪਰਕ ਜ਼ਰੂਰ ਕਰੋ।
ਤੇ ਬਾਕੀ ਬੱਕਰੀਆਂ ਇੱਕ ਵਾਰ ਸਾਰੀਆਂ ਕੈਮਰਾ ਮਾਰ ਦੇਣਾ ਨਾ, ਦੇਖ ਸਕਦੇ ਹੋ ਬਾਈ, ਪਿਓਰ ਕਾਲੀਆਂ ਡੰਜ ਨੇ।
ਕੈਮਰਾ ਪੂਰਾ ਚਮੜਾ ਕਾਲੇ ਨਾਗ ਵਰਗੀਆਂ।